ਹਾਏ, ਮੇਰਾ ਵੀਜ਼ਾ ਆ ਗਿਆ ਕੈਨੇਡਾ ਦਾ। ਇੱਦਾਂ ਕਰਦੀ ਹਾਂ, ਪਰਸੋਂ ਦੀ ਫਲਾਈਟ ਹੈ ਅਤੇ ਮੈਂ ਨਾ ਆਪਣੀ ਮਾਸੀ ਨੂੰ ਫੋਨ ਕਰਦੀ ਹਾਂ ਕਿ ਮੈਨੂੰ ਪਰਸੋਂ ਲੈ ਲੈਣਗੇ ਉਹ airport ਤੋਂ ਅਤੇ ਦੋ ਤਿੰਨ ਦਿਨ ਮਤਲਬ ਮਤਲਬ ਆਪਣੇ ਘਰ ਰੱਖ ਲੈਣਗੇ, ਉਸ ਤੋਂ ਬਾਅਦ ਮੈਂ ਆਪਣਾ ਰੂਮ ਫਾਈਂਡ ਕਰ ਲਵਾਂਗੀ, ਨਾਲੇ ਜੋਬ। ਚਲੋ ਮੈਂ ਫੋਨ ਕਰਦੀ ਹਾਂ। ਹੈਲੋ, ਮਾਸੀ ਜੀ, ਸਤਿ ਸ਼੍ਰੀ ਅਕਾਲ। ਬਸ ਵਧੀਆ, ਤੁਸੀਂ ਦੱਸੋ? ਤੁਹਾਨੂੰ ਇੱਕ ਖੁਸ਼ਖਬਰੀ ਦੇਵਾਂ, ਮੇਰਾ ਵੀਜ਼ਾ ਆ ਗਿਆ ਕੈਨੇਡਾ ਦਾ ਅਤੇ ਮੇਰੀ ਪਰਸੋਂ ਦੀ ਫਲਾਈਟ ਆ। ਹਾਂਜੀ, ਤੁਹਾਨੂੰ ਵੀ। ਅਤੇ ਮੈਂ ਕਹਿ ਰਹੀ ਸੀ ਕਿ ਮੈਂ ਤੁਹਾਡੇ ਕੋਲ ਆ ਜਾਂਗੀ ਪਰਸੋਂ, ਤੁਸੀਂ ਮੈਨੂੰ airport ਤੋਂ ਲੈ ਲਿਓ, ਠੀਕ ਹੈ? ਅਤੇ ਥੋੜ੍ਹੇ ਦਿਨ ਮੈਂ ਤੁਹਾਡੇ ਘਰ ਰੁਕ ਜਾਵਾਂਗੀ, ਉਸ ਤੋਂ ਬਾਅਦ ਮੈਂ ਆਪਣਾ ਕਮਰਾ ਵਗੈਰਾ ਲੈ ਲਵਾਂਗੀ ਉੱਥੇ ਔਰ ਆਪਣੀ ਜੋਬ ਫਾਈਂਡ ਕਰ ਲਵਾਂਗੀ। ਅਤੇ ਤੁਸੀਂ ਮੈਨੂੰ ਪਰਸੋਂ airport ਤੋਂ ਲੈ ਲਿਓ, ਮੈਂ ਫੋਨ ਕਰ ਦਾਂਗੀ, ਪਰਸੋਂ ਦੀ ਮੇਰੀ ਫਲਾਈਟ ਆ। ਹਾਂਜੀ। ਹੋਰ ਹਾਂਜੀ, ਸਭ ਘਰੇ ਠੀਕ, ਤੁਸੀਂ ਦੱਸੋ? ਹਾਂਜੀ, ਆਪਾਂ ਤਾਂ ਸਾਰੇ ਬੜੇ ਖੁਸ਼ ਹੋਏ, ਮੈਨੂੰ ਤਾਂ ਬੜੀ ਖੁਸ਼ੀ ਆ ਸਵੇਰ ਦੀ ਕਿ ਮੇਰਾ ਵੀਜ਼ਾ ਆ ਗਿਆ ਆ। ਮੈਂ ਤਾਂ ਕਿੰਨੇ ਦਿਨ ਦੀ ਉਡੀਕ ਕਰਦੀ ਸੀ ਕਿ ਕਦੋਂ ਮੇਰਾ ਵੀਜ਼ਾ ਆਵੇ ਔਰ ਮੈਂ ਜਾਵਾਂ। ਹਾਂਜੀ। ਚਲੋ ਠੀਕ ਆ, ਕਰ ਲਓ ਕੰਮ, ਫਿਰ ਮੈਂ ਰੱਖਦੀ ਹਾਂ ਫੋਨ। ਠੀਕ, ਓਕੇ।
ਅੱਛਾ, ਇਹਦਾ ਵੀਜ਼ਾ ਆ ਗਿਆ ਆ। ਹੁਣ ਸਾਡੇ ਸਾਡੇ ਗਲ ਸਿਆਪਾ, ਸਾਨੂੰ ਇਹਦਾ ਵੀ ਖਰਚਾ ਕਰਨਾ ਪੈਣਾ ਆ। ਕਿਤੇ ਪਤਾ ਨਹੀਂ ਕਿੱਦਾਂ ਵੀਜ਼ਾ ਲੱਗ ਜਾਂਦਾ ਹੈ ਇਹਨਾਂ ਲੋਕਾਂ ਦਾ। ਇੱਥੇ ਆ ਕੇ ਤੇ ਨਾ ਪੇਂਡੂ ਲੋਕ ਬਹੁਤ ਗਲਤ ਗਲਤ ਕੰਮ ਕਰਦੇ ਆ। ਮੈਂ ਤਾਂ ਨਹੀਂ ਰੱਖਣਾ, ਮੈਂ ਤਾਂ ਦੋ ਦਿਨ ਵੇਖਾਂਗੀ, ਮੈਂ ਤਾਂ ਲੈਣ ਹੀ ਨਹੀਂ ਜਾਣਾ ਇਹਨੂੰ, ਦੇਖਦੇ ਆ।
ਹੁਣ ਠੀਕ ਆ, ਮੈਂ ਚੱਲਦੀ ਹਾਂ ਬਾਹਰ, ਗੱਡੀ ਮੇਰਾ ਵੇਟ ਕਰਦੀ ਪਈ ਹੈ।
ਚੱਲ ਠੀਕ ਹੈ, ਧੀਆਂ ਤੋਰਨੀਆਂ ਕਿਤੇ ਸੌਖੀਆਂ ਵਾ ਬਾਹਰ।
ਠੀਕ ਆ, ਹਾਂਜੀ। ਹੂੰ।
ਮੇਰਾ ਪੁੱਤ ਧਿਆਨ ਨਾਲ ਜਾਈਂ, ਤੇਰੀ ਮਾਸੀ ਉੱਥੇ ਹੀ ਆ, ਆਪੇ ਤੈਨੂੰ airport ਤੋਂ ਲੈ ਆਏਗੀ।
ਹੂੰ। ਹਾਂਜੀ, ਮੈਂ ਜਲਦੀ ਆਵਾਂਗੀ ਇੰਡੀਆ ਫੇਰ ਵਾਪਸ।
ਠੀਕ ਹੈ, ਮੇਰਾ ਪੁੱਤ ਧਿਆਨ ਨਾਲ ਕੰਮ ਕਰੀ ਉੱਥੇ। ਅੱਛਾ,
ਹਾਂਜੀ, ਮੈਂ ਫੋਨ ਕਰ ਦਾਂਗੀ ਪਹੁੰਚ ਕੇ, ਮੈਂ ਫੋਨ ਕਰਦੀ ਰਵਾਂਗੀ।
ਧੀਆਂ ਤੋਰਨੀਆਂ ਕਿਤੇ ਸੌਖੀਆਂ ਕੈਨੇਡਾ। ਹਾਏ।
ਇੱਦਾਂ ਕਰਦੀ ਹਾਂ, ਮੰਮਾ ਨੂੰ ਕਾਲ ਕਰ ਲੈਂਦੀ ਹਾਂ ਕਿ ਮੈਂ ਪਲੇਨ 'ਚ ਬੈਠ ਗਈ ਹਾਂ। ਹੈਲੋ, ਹਾਂਜੀ ਮੰਮਾ, ਮੈਂ ਏਅਰਪਲੇਨ 'ਚ ਬੈਠ ਗਈ ਹਾਂ, ਬਸ ਮੈਨੂੰ ਦੋ ਚਾਰ ਘੰਟੇ ਹੋਰ ਲੱਗਣੇ ਆ, ਫਿਰ ਮੈਂ ਕੈਨੇਡਾ ਪਹੁੰਚ ਜਾਣਾ ਆ। ਹਾਂਜੀ, ਤੁਸੀਂ ਆਪਣਾ ਧਿਆਨ ਰੱਖਿਓ, ਠੀਕ ਆ? ਅਤੇ ਮੈਂ ਉੱਥੇ ਪਹੁੰਚ ਕੇ ਤੁਹਾਨੂੰ ਫੋਨ ਕਰਾਂਗੀ, ਨਾਲੇ ਮਾਸੀ ਨੂੰ ਵੀ ਹੁਣ ਕਾਲ ਕਰ ਲਾਂ। ਚਲੋ ਠੀਕ ਆ, ਪਾਪਾ ਦਾ ਅਤੇ ਆਪਣਾ ਧਿਆਨ ਰੱਖਿਓ। ਹਾਂਜੀ, ਠੀਕ। ਮਾਸੀ ਨੂੰ ਫੋਨ ਲਾਉਂਦੀ। ਹੈਲੋ ਮਾਸੀ ਜੀ, ਹਾਂਜੀ, ਮੈਂ ਕੋਈ ਨਾ ਪੰਦਰਾਂ ਮਿੰਟ ਤੱਕ ਪਹੁੰਚਣ ਵਾਲੀ ਹਾਂ ਅਤੇ ਤੁਸੀਂ ਮੈਨੂੰ ਆ ਕੇ ਲੈ ਜਿਓ ਹੁਣ, ਠੀਕ ਆ? ਹਾਂਜੀ, ਮੈਂ airport 'ਤੇ ਮਤਲਬ ਰੁਕ ਕੇ ਤੁਹਾਨੂੰ ਫੋਨ ਕਰ ਦਿੰਦੀ ਹਾਂ। ਠੀਕ, ਓਕੇ।
ਹੈਲੋ, ਹਾਂਜੀ, ਕੋਈ ਨਾ, ਮੈਂ ਨਾ ਕੰਮ ਤੇ ਆ, ਜਦੋਂ ਅਹ, ਮਤਲਬ ਕਿ ਮਾਸੜ ਜੀ ਆਣਗੇ ਨਾ, ਫਿਰ ਮੈਂ ਦੇਖਦੀ ਆ airport ਤੇ ਪਹੁੰਚ ਕੇ airport ਤੇ ਮੈਨੂੰ ਫੋਨ ਕਰਦੀ, ਮੈਂ ਦੇਖਦੀ ਹਾਂ, ਲੈ ਜੂੰਗੀ ਮੈਂ ਤੈਨੂੰ।
ਮੈਂ ਨਾ ਪਹੁੰਚ ਗਈ ਹਾਂ airport 'ਤੇ ਅਤੇ ਮੈਂ ਇੱਦਾਂ ਕਰਦੀ ਹਾਂ, ਫੋਨ ਕਰਦੀ ਹਾਂ ਮਾਸੀ ਨੂੰ।
ਹਾਏ, ਇੱਕ ਵਾਰੀ ਫੇਰ ਟਰਾਈ ਕਰਦੀ ਹਾਂ। ਫੋਨ ਹੀ ਨਹੀਂ ਚੱਕਦੇ ਪਏ ਹੈਗੇ, ਪਤਾ ਨਹੀਂ। ਉੱਤੋਂ ਸ਼ਾਮ ਹੋਈ ਜਾਂਦੀ ਆ। ਫੋਨ ਹੀ ਨਹੀਂ ਚੱਕਿਆ।
ਹਾਂਜੀ ਪੁੱਤ, ਪਹੁੰਚ ਗਈ ਹੈ ਕਨੇਡਾ? ਅੱਛਾ, ਆਪਣੀ ਮਾਸੀ ਨੂੰ ਫੋਨ ਕਰ ਲੈਣਾ ਸੀ। ਅੱਛਾ, ਕਰ ਲਿਆ? ਕੀ ਕਹਿੰਦੀ, ਲੈ ਜਾਂਗੀ? ਅੱਛਾ ਅੱਛਾ, ਚਲ ਠੀਕ ਆ, ਧਿਆਨ ਨਾਲ ਰਹੀਂ। ਵੈਸੇ ਮੇਰਾ ਜੀਅ ਨਹੀਂ ਲੱਗਣ ਡਿਆ ਤੇਰੇ ਬਿਨਾਂ, ਮੈਨੂੰ ਤਾਂ ਤੇਰਾ ਫਿਕਰ ਲੱਗਾ ਰਿਹਾ ਆ, ਤੇਰਾ ਫਿਕਰ ਬੜਾ, ਕੀ ਦੱਸਾਂ ਮੈਂ ਤੈਨੂੰ।
ਹਾਂਜੀ ਮੰਮਾ। ਹਾਂਜੀ ਠੀਕ, ਮੈਂ ਰੱਖਦੀ ਹਾਂ ਫੋਨ। ਮੰਮਾ ਨੂੰ ਕੀ ਦੱਸਾਂ ਕਿ ਮਾਸੀ ਦਾ ਫੋਨ ਹੀ ਨਹੀਂ ਚੱਕਦੇ ਪਏ। ਪਹਿਲਾਂ ਕਹਿੰਦੇ ਸੀ ਮੈਂ ਚੱਕ ਕੇ ਫੋਨ 'ਤੇ ਲੈ ਜਾਂਗੀ, ਹੁਣ ਚੱਕਿਆ ਹੀ ਨਹੀਂ ਫੋਨ। ਵੇਟ ਕਰ ਲੈਂਦੀ ਹਾਂ, ਸ਼ਾਇਦ ਕੀ ਪਤਾ ਲੈਣ ਹੀ ਆ ਜਾਣ। ਕੰਮ 'ਤੇ ਸੀਗੇ ਨਾ ਉਹ, ਤਾਂ ਕਰਕੇ ਨਹੀਂ ਚੱਕਦੇ ਹੋਣੇ। ਕੋਈ ਨਹੀਂ, ਮੈਂ ਬੈਠ ਜਾਂਦੀ ਹਾਂ। ਫੋਨ ਕਰਾਂ ਮਾਸੀ ਨੂੰ ਇੱਕ ਵਾਰੀ। ਹਾਏ, ਫੋਨ ਸਵਿਚ ਆਫ ਆਈ ਜਾਂਦਾ ਆ। ਕੀ ਕਰਾਂ, ਮੈਨੂੰ ਤਾਂ ਸਮਝ ਹੀ ਨਹੀਂ ਆਉਣ ਡਈ ਹੈਗੀ। ਉੱਤੋਂ ਰਾਤ ਪਈ ਜਾਂਦੀ ਕਿੰਨੀ, ਮੈਂ ਕਿੱਥੇ ਜਾਵਾਂਗੀ?
ਬੇਟਾ, ਕੀ ਹੋਇਆ, ਰੋਣ ਕਿਉਂ ਡੇ ਹੋ ਤੁਸੀਂ?
ਆਂਟੀ ਜੀ, ਮੈਂ ਨਾ ਕੱਲ੍ਹ ਰਾਤ ਦੀ ਇੱਥੇ ਕੈਨੇਡਾ ਆਈ ਹਾਂ ਇੰਡੀਆ ਤੋਂ। ਮੈਂ ਨਾ ਆਪਣੇ ਘਰਦਿਆਂ ਨੂੰ, ਮਤਲਬ ਆਪਣੀ ਮਾਸੀ ਨੂੰ ਫੋਨ ਕਰਨ, ਮੈਨੂੰ ਕੋਈ ਵੀ ਲੈਣ ਨਹੀਂ ਆਇਆ, ਮੈਂ ਕਿੱਥੇ ਜਾਵਾਂ?
ਐਕਚੁਅਲੀ ਨਾ ਇਹ ਕੰਟਰੀ ਇੱਦਾਂ ਦੀ ਹੈ, ਇੱਥੇ ਕੋਈ ਵੀ ਰਿਸ਼ਤੇਦਾਰ ਕਿਸੇ ਨੂੰ ਲੈਣ ਨਹੀਂ ਆਉਂਦਾ, ਕੋਈ ਕਿਸੇ ਦਾ ਖਰਚਾ ਨਹੀਂ ਚੱਕਦਾ ਹੈਗਾ। ਤੇ
ਮੈਂ ਕੋਈ ਚਾਰ ਕੁ ਦਿਨ ਰਹਿਣੇ ਸੀ, ਮੈਂ ਉਹਨਾਂ ਨੂੰ ਕਿਹਾ ਸੀਗਾ। ਪਹਿਲਾਂ ਤਾਂ ਉਹਨਾਂ ਨੇ ਕਹਿ ਦਿੱਤਾ ਕਿ ਤੈਨੂੰ ਲੈ ਜਾਣਗੇ, ਪਰ ਬਾਅਦ ਵਿੱਚ ਆਏ ਨਹੀਂ। ਅਤੇ ਮੈਨੂੰ ਹੁਣ ਮੈਂ ਕਿਹਾ ਸੀ ਕਿ ਮੈਂ ਥੋੜ੍ਹੇ ਦਿਨ ਰਹਿ ਕੇ ਅਤੇ ਬਾਅਦ 'ਚ ਆਪਣਾ ਰੂਮ ਔਰ ਜੋਬ ਫਾਈਂਡ ਕਰ ਲਵਾਂਗੀ।
ਬੇਟਾ, ਤੁਸੀਂ ਰੋਵੋ ਨਾ, ਤੁਸੀਂ ਮੇਰੇ ਨਾਲ ਚੱਲੋ। ਮੇਰੇ ਨਾ ਉੱਥੇ ਇੱਕ ਬੇਸਮੈਂਟ ਖਾਲੀ ਪਈ ਹੋਈ ਹੈ ਤੇ ਤੁਸੀਂ ਉੱਥੇ ਰਹਿ ਲਿਓ। ਤੇ ਮਤਲਬ ਜਿੰਨ ਚਿਰ ਤੁਸੀਂ ਮਤਲਬ ਰੂਮ ਵਗੈਰਾ ਤੁਹਾਨੂੰ ਨਹੀਂ ਮਿਲਦਾ, ਤੁਸੀਂ ਮੈਂ ਉੱਥੇ ਸਾਡੇ ਘਰੇ ਰਹਿ ਲਿਓ ਬੇਸਮੈਂਟ 'ਚ, ਠੀਕ ਹੈ? ਕੋਈ ਮੈਂ ਤੁਹਾਡੇ ਕੋਲ ਕਿਰਾਇਆ ਵਗੈਰਾ ਨਹੀਂ ਲਵਾਂਗੀ। ਠੀਕ ਹੈ।
ਓਕੇ, thank you aunty ਜੀ, ਪਰ ਫਿਰ
ਕੋਈ ਨਾ ਪੁੱਤ, ਰਿਸ਼ਤੇਦਾਰ ਸਾਰੇ ਇੱਦਾਂ ਦੇ ਹੁੰਦੇ ਆ, ਤੁਸੀਂ ਟੈਨਸ਼ਨ ਨਾ ਲਓ। ਇਹ ਕੰਟਰੀ ਇੱਦਾਂ ਦੀ ਪੁੱਤ, ਰੋਈਦਾ ਨਹੀਂ ਹੁੰਦਾ।
ਹਾਂਜੀ।
ਚਲੋ ਆਓ ਚੱਲੀਏ।
ਠੀਕ ਆ, thank you.
ਕੋਈ ਨਹੀਂ, ਲਿਆਓ ਮੈਨੂੰ ਫੜਾ ਦਿਓ, ਚਲੋ।
ਹਾਂਜੀ।